Welcome to my channel. ਅਸੀਂ ਅੱਜ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣ ਜਾ ਰਹੇ ਹਾਂ। ਅਸੀਂ ਸ਼ਿਮਲਾ ਮਿਰਚ ਦੀ ਸਿੰਪਲ ਸਬਜ਼ੀ ਜਿਹੜੀ ਆ ਉਹ ਖਾ ਖਾ ਕੇ ਅਗਰ ਅੱਕ ਚੁੱਕੇ ਆ ਤਾਂ ਅਸੀਂ ਇਹ ਜਿਹੜੀ ਸਬਜ਼ੀ ਆ ਟਰਾਈ ਕਰ ਸਕਦੇ ਆ। ਮੈਂ ਤੁਹਾਡੇ ਲਈ ਇੱਕ ਅਲੱਗ ਤਰ੍ਹਾਂ ਦੀ ਜਿਹੜੀ ਆ ਰੈਸਪੀ ਲੈ ਕੇ ਆਈ ਆ, ਆਓ ਦੇਖੀਏ। ਹਾਂਜੀ, ਇੱਧਰ ਮੈਂ ਸ਼ਿਮਲਾ ਮਿਰਚ ਧੋ ਕੇ ਲੈ ਲਈ ਹੈ ਦੋ ਵੱਡੀਆਂ, ਦੋ ਪਿਆਜ਼ ਲਏ ਆ ਮੈਂ ਮੀਡੀਅਮ ਸਾਈਜ਼ ਦੇ, ਔਰ ਥੋੜੀਆਂ ਜਿਹੀਆਂ ਸੋਇਆਬੀਨ ਦੀਆਂ ਬੜੀਆਂ ਲੈ ਲਈਆਂ। ਛੋਟੀ ਕਟੋਰੀ ਜਿਹੜੀ ਹੈ ਦਹੀਂ ਲੈ ਲਿਆ, ਇਹ 100 ml ਦਹੀਂ ਹੋਊਗਾ ਸਾਡਾ। ਸਭ ਤੋਂ ਪਹਿਲਾਂ ਅਸੀਂ ਸ਼ਿਮਲਾ ਮਿਰਚ ਜਿਹੜੀ ਆ ਉਹਨੂੰ ਕੱਟ ਲਈਏ, ਬੀਜ ਜਿਹੜੇ ਅਸੀਂ ਅਲੱਗ ਕਰ ਦਵਾਂਗੇ। ਸ਼ਿਮਲਾ ਮਿਰਚ ਜਿਹੜੀ ਅਸੀਂ ਲੰਬੀ ਲੰਬੀ ਕੱਟ ਕੇ ਤਿਆਰ ਕਰਾਂਗੇ। ਥੋੜਾ ਥੋੜਾ ਇਹਨੂੰ ਹਾਫ ਤੁਸੀਂ ਕਰ ਸਕਦੇ ਆ ਜੇ ਜ਼ਿਆਦਾ ਲੰਬੀਆਂ ਲੱਗਦੀਆਂ ਤਾਂ, ਇਸ ਤਰੀਕੇ ਦੇ ਨਾਲ। ਪਿਆਜ਼ ਵੀ ਅਸੀਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਾਂਗੇ ਲੰਬੇ ਲੰਬੇ। ਹਾਂਜੀ, ਦੇਖੋ ਇਸ ਤਰੀਕੇ ਦੇ ਨਾਲ ਅਸੀਂ ਲੰਬੇ ਲੰਬੇ ਜਿਹੜੇ ਪਿਆਜ਼ ਆ ਕੱਟ ਕੇ ਤਿਆਰ ਕਰ ਲਏ ਆ। ਸੋਇਆਬੀਨ ਦੀ ਬੜੀ ਆ ਉਹ ਅਸੀਂ ਥੋੜਾ ਜਿਹਾ ਕੁੰਡੇ ਦੇ ਵਿੱਚ ਇਹਨੂੰ ਬਰੀਕ ਕਰ ਲਾਂਗੇ। ਸਾਰਾ ਸਮਾਨ ਤਿਆਰ ਕਰਨ ਤੋਂ ਬਾਅਦ ਫਿਰ ਅਸੀਂ ਤੜਕਾ ਲਗਾਵਾਂਗੇ। ਇੰਨੀਆਂ ਬਰੀਕ ਅਸੀਂ ਕਰ ਲੈਣੀ ਆ ਸੋਇਆਬੀਨ ਦੀ ਬੜੀ, ਤੇ ਅਸੀਂ ਅੱਗੇ ਦੇਖਦੇ ਹਾਂ। ਹਾਂਜੀ, ਇੱਧਰ ਸ਼ਿਮਲਾ ਮਿਰਚ ਦੇ ਨਾਲ ਹੀ ਅਸੀਂ ਪਿਆਜ਼ ਜਿਹੜੇ ਆ ਪਾ ਲਾਂਗੇ। ਹਾਂਜੀ, ਅਸੀਂ 1 ਚਮਚ ਜਿਹੜਾ ਆ ਜੀਰਾ ਪਾ ਲਾਂਗੇ। ਜੀਰਾ ਜਦੋਂ ਸਾਡਾ ਭੁੱਜ ਜਾਵੇ, ਦੇਖੋ ਇਸ ਤਰੀਕੇ ਦੇ ਨਾਲ, ਫਿਰ ਅਸੀਂ ਪਿਆਜ਼ ਔਰ ਸ਼ਿਮਲਾ ਮਿਰਚ ਦੋਨੋਂ ਇਕੱਠੇ ਜਿਹੜੇ ਆ ਇਹਦੇ 'ਤੇ ਸ਼ਿਫਟ ਕਰ ਦਾਂਗੇ। ਸਾਡੀ ਇਹ ਸਬਜ਼ੀ 5 ਤੋਂ 7 ਮਿੰਟ 'ਚ ਬਣਨ ਵਾਲੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖੋ ਤਾਂ ਕਿ ਤੁਹਾਨੂੰ ਜਦੋਂ ਵੀ ਘਰ ਦੇ ਵਿੱਚ ਕੋਈ ਸਬਜ਼ੀ ਨਾ ਹੋਵੇ, ਭੁੱਖ ਲੱਗੀ ਹੋਵੇ, ਤੁਸੀਂ ਇਹਨੂੰ ਫਟਾਫਟ ਤਿਆਰ ਕਰਕੇ ਖਾ ਸਕਦੇ ਆ। ਅਸੀਂ ਇਹਨੂੰ 2-3 ਮਿੰਟ ਲਈ ਇਸ ਤਰ੍ਹਾਂ ਭੁੰਨਾਂਗੇ। ਹਾਂਜੀ, ਸ਼ਿਮਲਾ ਮਿਰਚ ਔਰ ਪਿਆਜ਼ ਜਿਹੜੇ ਆ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ, ਇਹਨੂੰ ਇਸ ਤਰੀਕੇ ਪਹਿਲਾਂ ਪਕਾ ਲਾਂਗੇ। 2-3 ਮਿੰਟ ਬਾਅਦ ਅਸੀਂ ਥੋੜਾ ਜਿਹਾ ਇਹਨੂੰ ਹਿਲਾ ਲੈਣਾ ਆ। 1 ਚਮਚ ਪੂਰਾ ਨਮਕ ਦਾ ਪਾ ਲਿਆ ਅਸੀਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਇਹਨੂੰ ਵੱਧ ਘੱਟ ਕਰ ਸਕਦੇ ਆ। 1 ਚਮਚ ਮੈਂ ਹਲਦੀ ਪਾਉਂਗੀ।
ਇੱਕ ਚਮਚ ਮੈਂ ਇਹਦੇ ਵਿੱਚ ਕਿਚਨ ਕਿੰਗ ਮਸਾਲਾ ਪਾ ਲੂੰਗੀ। ਅੱਛੀ ਤਰ੍ਹਾਂ ਜਿਹੜੇ ਮਸਾਲੇ ਉਹਨਾਂ ਨੂੰ ਅਸੀਂ ਮਿਕਸ ਕਰ ਲਾਂਗੇ। ਜਿਹੜਾ ਅਸੀਂ ਦਹੀਂ ਲਿਆ, ਉਹਨੂੰ ਹਲਕਾ ਹਲਕਾ ਚਮਚ ਦੇ ਨਾਲ ਇਸ ਤਰ੍ਹਾਂ ਫੈਂਟਦੇ ਹੋਏ ਇਹਦੇ ਵਿੱਚ ਅਸੀਂ ਸ਼ਿਫਟ ਕਰ ਲਾਂਗੇ। ਦਹੀਂ ਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਸੋਇਆਬੀਨ ਦੀਆਂ ਜਿਹੜੀਆਂ ਅਸੀਂ ਬੜੀਆਂ ਜਿਹੜੀਆਂ ਕੀਤੀਆਂ ਸੀਗੀਆਂ, ਉਹਦੇ ਵਿੱਚ ਸ਼ਿਫਟ ਕਰ ਲਾਂਗੇ ਆਪਾਂ। ਹਾਂਜੀ, ਸੋਇਆਬੀਨ ਦੀਆਂ ਅਸੀਂ ਜਿਹੜੀਆਂ ਬੜੀਆਂ ਦਾ ਚੂਰਾ ਬਣਾਇਆ ਸੀਗਾ, ਉਹ ਅਸੀਂ ਇਹਦੇ ਵਿੱਚ ਪਾ ਲਿਆ ਆ। ਦੇਖੋ ਕਿੰਨੀ ਵਧੀਆ ਸਬਜ਼ੀ ਜਿਹੜੀ ਆ ਬਣ ਕੇ ਤਿਆਰ ਹੋ ਰਹੀ ਆ, ਖੁਸ਼ਬੂ ਬਹੁਤ ਵਧੀਆ ਆ ਰਹੀ ਆ। ਬਸ 2 ਮਿੰਟ ਬਾਅਦ ਇਹ ਸਾਡੀ ਸਬਜ਼ੀ ਖਾਣ ਲਈ ਤਿਆਰ ਹੋਣੀ ਆ। ਅਸੀਂ ਇਹਨੂੰ ਢੱਕ ਕੇ ਪਕਾ ਲਾਂਗੇ, ਸਬਜ਼ੀ ਸਾਡੀ ਤਿਆਰ ਹੋ ਜਾਊਗੀ। ਹਾਂਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਹੁਣ ਅਸੀਂ ਸਰਵ ਕਰਾਂਗੇ। ਹਾਂਜੀ, ਹੁਣ ਅਸੀਂ ਸਰਵ ਕਰਾਂਗੇ। ਹਾਂਜੀ, ਦੇਖੋ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਵੀ ਖਾ ਸਕਦੇ ਆ, ਸਿੰਪਲ ਪਰੌਂਠੀ ਨਾਲ ਵੀ ਖਾ ਸਕਦੇ ਆ। 2 ਮਿੰਟ ਵਿੱਚ ਬਣਨ ਵਾਲੀ ਬਹੁਤ ਜ਼ਿਆਦਾ ਸਵਾਦ ਜਿਹੜੀ ਹੈਗੀ ਹੈ ਸਬਜ਼ੀ, ਸ਼ਿਮਲਾ ਮਿਰਚ ਦੋ ਪਿਆਜ਼ਾ with curd. ਤੁਸੀਂ ਵੀ ਬਣਾ ਕੇ ਖਾਓ, ਹੈਲਦੀ ਰਹੋ। Thank you.